ਗੁਰਦੁਆਰਾ ਸਾਹਿਬ ਦੀ ਸੇਵਾਦਾਰ ਵੱਲੋਂ ਇੱਕ ਸ਼ਰਮਨਾਕ ਕਾਰਾ ਕੀਤਾ ਗਿਆ। ਦੱਸਦੀਏ ਕਿ ਪੰਜਵੀਂ ਜਮਾਤ ਵਿੱਚ ਪੜ੍ਹਦੀ 11 ਸਾਲਾਂ ਦੀ ਲੜਕੀ, ਜੋ ਕਿ ਹਾਰਮੋਨੀਅਮ ਸਿੱਖਣ ਦੇ ਲਈ ਗੁਰਦੁਆਰਾ ਸਾਹਿਬ ਜਾਂਦੀ ਸੀ, ਉਸ ਲੜਕੀ ਨਾਲ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਵੱਲੋਂ ਛੇੜਛਾੜ ਕੀਤੀ ਜਾਂਦੀ ਹੈ। ਦੱਸਦੀਏ ਕਿ ਦੋਸ਼ੀ ਨੂੰ ਖੁਦ ਹੀ ਸਜ਼ਾ ਦੇਣ ਦੀ ਇਹ ਜਿਹੜੀ ਕੋਸ਼ਿਸ਼ ਹੈ, ਗੁੱਸੇ ਦੇ ਵਿੱਚ ਆਈ ਭੀੜ ਵੱਲੋਂ ਕੀਤੀ ਗਈ। ਸੇਵਾਦਾਰ ਨੂੰ ਭੀੜ ਤੋਂ ਕੱਢ ਕੇ ਥਾਣੇ ਲਿਜਾਣ ਦੀ ਕੋਸ਼ਿਸ਼ ਵੀ ਕੀਤੀ ਗਈ। ਭੀੜ ਅਤੇ ਪੁਲਿਸ ਦੇ ਵਿੱਚ ਤਕਰਾਰ ਵੀ ਹੁੰਦੀ ਹੈ। ਗੁੱਸੇ ਦੇ ਵਿੱਚ ਆ ਕੇ ਲੋਕਾਂ ਦੇ ਵੱਲੋਂ ਉਸ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ, ਇੱਟਾਂ ਪੱਥਰ ਤੱਕ ਬਰਸਾਏ ਜਾਂਦੇ ਨੇ। ਸੋ ਇਸੇ ਦੌਰਾਨ ਥਾਣਾ ਮੁਖੀ ਨੂੰ ਵੀ ਇਹ ਜਿਹੜਾ ਪੱਥਰ ਲੱਗ ਜਾਂਦਾ ਹੈ। ਸੋ ਬੇਹੱਦ ਸ਼ਰਮਨਾਕ ਕਾਰ ਹੈ ਜਿਹੜਾ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਵੱਲੋਂ ਕੀਤਾ ਜਾਂਦਾ ਹੈ। ਘਟਨਾ ਜ਼ਿਲ੍ਹਾ ਮੋਗਾ ਦੇ ਕਸਬਾ ਧਰਮਕੋਟ ਦੇ ਪਿੰਡ ਜਲਾਲਾਬਾਦ ਦੀ ਦੱਸੀ ਜਾ ਰਹੀ ਹੈ। ਸੋ ਪੁਲਿਸ ਹੈ ਜਿਹੜਾ ਗ੍ਰੰਥੀ ਦਾ ਸਾਥ ਦਿੰਦੀ ਵੀ ਦਿਖਾਈ ਦੇ ਰਹੀ ਹੈ। ਇਹ ਦੋਸ਼ ਨੇ ਪੀੜਿਤ ਪੱਖ ਦੇ ਵੱਲੋਂ ਲਗਾਏ ਗਏ ਨੇ। ਪੀੜਿਤ ਪੱਖ ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਸਲਾਖਾਂ ਦੇ ਪਿੱਛੇ ਹੈ ਤੇ ਇੱਧਰ ਹੀ ਗੁੱਸੇ ਦੇ ਵਿੱਚ ਆਏ ਲੋਕਾਂ ਦੇ ਵੱਲੋਂ ਸੇਵਾਦਾਰ ਨੂੰ ਖੁਦ ਹੀ ਸਜ਼ਾ ਦਿੱਤੀ ਗਈ, ਉਸ ਨਾਲ ਕੁੱਟਮਾਰ ਕੀਤੀ ਗਈ, ਉਸ ਤੇ ਇੱਟਾਂ ਪੱਥਰ ਤੱਕ ਬਰਸਾਏ ਗਏ ਨੇ। ਸੋ ਬੇਹੱਦ ਸ਼ਰਮਨਾਕ ਕਾਰ ਹੈ ਜਿਹੜਾ ਮੋਗਾ ਦੇ ਕਸਬਾ ਧਰਮਕੋਟ ਦੇ ਪਿੰਡ ਜਲਾਲਾਬਾਦ ਵਿੱਚ ਵੇਖਣ ਨੂੰ ਮਿਲਿਆ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਕੁਲਵਿੰਦਰ ਆ ਮੇਰਾ ਨਾਮ, ਮੇਰੀ ਭਤੀਜੀ ਸੀ ਵੀਰੇ।
ਜਲਾਲਾਬਾਦ ਪਿੰਡ ਆ।
ਅੱਜ ਪਿੰਡ ਜਲਾਲਾਬਾਦ, ਜ਼ਿਲ੍ਹਾ ਮੋਗਾ।
ਕੀ ਵਾਕਿਆ ਹੋਇਆ?
ਬੱਚੀ ਸਾਡੀ ਇੱਥੇ ਪਾਠ ਸਿੱਖਣ ਆਉਂਦੀ ਸੀ ਗੁਰਦੁਆਰੇ, ਤੇ ਗੁਰਦੁਆਰੇ ਵਾਲੇ ਬਾਬੇ ਨੇ ਗਲਤ ਕੰਮ ਕੀਤਾ ਉਹਦੇ ਨਾਲ।
ਕਿਹੜਾ ਬਾਬਾ ਸੀਗਾ?
ਆਏ ਨਹੀਂ ਪਤਾ ਕਿਹੜਾ ਇੱਥੇ ਗਾਜੀ ਆ ਉਹਦਾ ਨਾਂ।
ਅੱਛਾ ਜੀ।
ਹਾਂ, ਜਿਹੜਾ ਦਇਆ ਕਰਨ ਜਾਂਦਾ।
ਕਿੰਨੇ ਚਿਰ ਤੋਂ ਰਹਿ ਰਿਹਾ ਇੱਥੇ? ਕਿੰਨੇ ਕੁ ਚਿਰ ਤੋਂ ਰਹਿ ਰਿਹਾ?
ਇੰਨਾ ਨਹੀਂ ਮੈਨੂੰ ਪਤਾ ਕਿੰਨੇ ਚਿਰ ਤੋਂ ਰਹਿੰਦਾ ਇੱਥੇ, ਨਵਾਂ ਆਇਆ ਇੱਥੇ।
ਨਵਾਂ ਹੀ ਆਇਆ, 6 ਮਹੀਨੇ ਹੋਏ ਆ, 6 ਮਹੀਨੇ ਹੀ ਹੋਏ ਆ।
ਮੱਥਾ ਟੇਕਣ ਆਉਂਦੀ ਸੀ ਕਿ ਕੋਈ ਹਾਰਮੋਨੀਅਮ ਸਿੱਖਣ ਆਉਂਦੀ?
ਹਾਰਮੋਨੀਅਮ ਸਿੱਖਣ ਆਉਂਦੀ, ਪਾਠ ਸਿੱਖਦੀ ਸੀ ਕੁੜੀ ਇੱਥੇ ਗੁਰਦੁਆਰੇ ਪਾਠ ਸਿੱਖਣ ਆਉਂਦੀ ਸੀਗੀ, ਤੇ ਬਾਬੇ ਨੇ ਇਹਨੇ ਗਲਤ ਕੰਮ ਕੀਤਾ ਕੁੜੀ ਨਾਲ।
ਠੀਕ ਹੈ ਜੀ। ਤਾਂ ਬਾਬੇ ਦੀ ਕੋਈ ਪਹਿਲਾਂ ਵੀ ਸ਼ਿਕਾਇਤ ਇਦਾਂ ਦੀ ਆਈ ਹੈ, ਕੋਈ ਗਲਤ ਹਰਕਤਾਂ ਕਰਦੇ ਦੀ? ਪਹਿਲਾਂ ਵੀ ਪਿੰਡ ਵਾਸੀਆਂ ਨੂੰ ਕੋਈ ਲੱਗਾ ਪਤਾ ਇਹਦੇ ਬਾਰੇ?
ਹਾਂਜੀ, ਪਹਿਲਾਂ ਵੀ ਪਤਾ ਇਹਦਾ ਵੀ ਜਦੋਂ ਪ੍ਰਸ਼ਾਦ ਦਿੰਦਾ ਬੁੜੀਆਂ ਦੇ ਹੱਥ ਕੁੜੀ ਦਾ ਫੜ ਕੇ ਪ੍ਰਸ਼ਾਦ ਦਿੰਦਾ ਵਾ।
ਤੇ ਤੁਸੀਂ ਇਹਨੂੰ ਪਿੰਡ ਵਾਸੀਆਂ ਨੇ ਪਹਿਲਾਂ ਕਿਹਾ ਨਹੀਂ ਕਮੇਟੀ ਨੂੰ?
ਹਾਂ, ਕੋਈ ਕਮੇਟੀ ਮਰੀ ਹੋਈ ਆ ਇੱਥੋਂ ਦੀ।
ਕਮੇਟੀ ਵਾਲੇ ਸਭ ਨਾਲ ਸੀ,
ਕੋਈ ਨੀ ਕਮੇਟੀ ਵਾਲਾ ਸੁਣਾਈ ਕਰਦਾ।
ਪ੍ਰਧਾਨ ਕੌਣ ਆ ਜੀ?
ਹਾਂ
ਕਮੇਟੀ ਵਾਲੇ, ਪਿੰਡ ਦਾ ਸਾਡਾ ਸਰਪੰਚ, ਸਾਰੇ ਸਾਡੇ ਨਾਲ ਸੀਗੇ, ਤੇ ਇਹਨਾਂ ਨੇ ਲਾਠੀ ਚਾਰਜ ਵੀ ਸਾਡੇ ਤੇ ਕਰਵਾ ਦਿੱਤਾ।
ਹਾਂ,
ਹੈ ਕੁੜੀ ਦੇ ਮਾਂ ਪਿਓ ਦੇ, ਕੁੜੀ ਦੇ ਮਾਂ ਪਿਓ ਨੇ ਵੀ ਇਹਨਾਂ ਨੇ ਡੰਡੇ ਟਿਕਾ ਦਿੱਤੇ, ਕੁੜੀ ਦੀ ਮਾਂ ਦੇ ਵੀ।
ਲਾਠੀ ਚਾਰਜ ਕਰਵਾਇਆ ਇਹਨਾਂ ਨੇ, ਕੋਈ ਸੁਣਾਈ ਪਤਾ ਨਹੀਂ ਵੀ ਅਸੀਂ ਤੁਹਾਡੇ ਨਾਲ ਖੜੇ ਆ। ਹਾਂ,
ਫੇਰ ਸਾਡੇ ਤੋਂ ਲੈ ਗਏ ਉਹਨੂੰ, ਲੈ ਗਏ ਗੱਡੀ 'ਚ ਪਾ ਕੇ।
ਠੀਕ ਹੈ ਜੀ।
ਸਾਡੀ ਕੋਈ ਸੁਣਾਈ ਨਹੀਂ ਇੱਥੇ ਹੋਈ।
ਇਹਨਾਂ ਨੇ ਪੂਰਾ ਸਾਥ ਦਿੱਤਾ ਕਮੇਟੀ ਨੇ, ਸਾਡੇ ਪਿੰਡ ਦੇ ਸਰਪੰਚ ਨੇ। ਸਾਡੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ।
ਉਲਟਾ ਸਾਡੇ ਡੰਡੇ ਮਰਵਾਏ ਆ, ਸਾਡੇ ਬੱਚਿਆਂ ਦੇ ਡੰਡੇ ਮਰਵਾਏ ਆ।
ਪੁਲਿਸ ਮੌਕੇ ਤੇ ਆਈ ਸੀ, ਕੀ ਕਹਿ ਕੇ ਗਏ ਆ?
ਪੁਲਿਸ ਨੇ ਸਭ ਨੇ ਉਹਨਾਂ ਨੇ ਸੁਣਾ, ਸਾਡੀ ਕਿਸੇ ਨੇ ਕੋਈ ਨਹੀਂ ਸੁਣੀ।
ਉਹਨਾਂ ਨੇ।
ਮੈਂ ਗੁਰਦੁਆਰੇ ਹਾਰਮੋਨੀਅਮ ਸਿੱਖਣ ਗਈ ਸੀ। ਬਾਬਾ ਜੀ ਨੇ ਮੈਨੂੰ ਅੰਦਰ ਬੁਲਾਇਆ, ਮੈਂ ਅੰਦਰ ਗਈ। ਉਹਨਾਂ ਨੇ ਮੂੰਹ 'ਚ ਮੂੰਹ ਪਾ ਕੇ ਛਾਤੀ ਨੂੰ ਹੱਥ ਲਾਇਆ ਬਸ।
ਬਾਬਾ ਜੀ ਨੇ, ਬਾਬੇ ਦਾ ਨਾਮ ਪਤਾ ਕੀ ਹੈ?
ਹਾਂਜੀ, ਨਹੀਂ।
ਅੱਛਾ, ਕਿੰਨੀ ਕੁ ਉਮਰ ਬਾਬਾ ਜੀ ਦੀ?
ਹੋਊਗੀ 20 25।
ਤੁਸੀਂ ਮੱਥਾ ਟੇਕਣ ਗਏ ਸੀਗੇ?
ਨਹੀਂ, ਹਾਰਮੋਨੀਅਮ ਸਿੱਖਣ ਗਈ ਸੀ।
ਹਾਰਮੋਨੀਅਮ ਸਿੱਖਣ ਅੱਗੇ ਵੀ ਜਾਂਦੇ ਆ?
ਹਾਂਜੀ।
ਕਿੰਨਾ ਚਿਰ ਹੋ ਗਿਆ ਜਾਂਦੇ ਨੂੰ?
2 ਹਫ਼ਤੇ।
ਹੋਰ ਵੀ ਬੱਚੇ ਜਾਂਦੇ ਸੀਗੇ?
ਹਾਂਜੀ।
ਉਹ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਪੰਜਵੀਂ।
ਪੰਜਵੀਂ 'ਚ। ਤੇ ਇਹਦੀ ਤੁਸੀਂ ਸ਼ਿਕਾਇਤ ਆਪਣੇ ਮਾਤਾ ਪਿਤਾ ਨੂੰ ਦੱਸਿਆ, ਕਿਹਨੂੰ ਦੱਸਿਆ ਸੀਗਾ?
ਆਪਣੇ ਮਾਤਾ ਪਿਤਾ ਨੂੰ।
ਅੱਛਾ, ਤੇ ਫਿਰ ਉੱਥੇ ਲੜਾਈ ਝਗੜਾ ਕਿਵੇਂ ਹੋ ਗਿਆ?
ਉਹਨਾਂ ਨੇ ਉਹ ਪਹਿਲਾਂ ਜਦੋਂ ਉਹ ਗਏ ਸੀ ਮੇਰੇ ਪਿਤਾ, ਉਹਨਾਂ ਨੂੰ ਵੀ ਗੁੱਸਾ ਆਇਆ, ਸਾਰਿਆਂ ਨੂੰ ਗੁੱਸਾ ਆਇਆ ਵੀ ਸਾਡੀ ਧੀ 'ਤੇ ਹੱਥ ਲਾਇਆ।
ਠੀਕ ਹੈ।
ਤਾਂ ਕਰਕੇ ਲੜਾਈ ਝਗੜਾ ਹੋਇਆ।
ਤਾਂ ਲੜਾਈ ਝਗੜਾ ਹੋ ਗਿਆ। ਠੀਕ ਹੈ।
ਮੇਰਾ ਨਾਮ ਹੈਗਾ ਹਰਪ੍ਰੀਤ ਕੌਰ।
ਵਾਕਿਆ ਕੀ ਹੋਇਆ ਜੀ ਜਲਾਲਾਬਾਦ ਦੇ ਵਿੱਚ, ਤੁਹਾਡੀ ਬੇਟੀ ਦੇ ਉੱਪਰ ਕਿਸੇ ਨੇ ਛੇੜਛਾੜ ਕੀਤੀ ਹੈ, ਪਿੰਡ ਦੇ ਗ੍ਰੰਥੀ ਸਿੰਘ ਨੇ ਕੀਤੀ ਹੈ?
ਹਾਂਜੀ, ਉਹ ਨਾ ਆਹ ਕਰਦੇ, ਗਰਾਈ ਕਰਦੇ ਆ ਕਾਫੀ ਪੈਂਦੇ ਉੱਥੇ ਦੇਗ ਵਗੈਰਾ ਵੰਡਦੇ ਆ। ਇੱਥੇ ਮੇਰੀਆਂ ਬੇਟੀ 2 ਹਫ਼ਤੇ ਤੋਂ ਉੱਪਰ ਹੋ ਗਿਆ ਵਾ। ਇਹ ਹਾਰਮੋਨੀਅਮ ਸਿੱਖਦੇ ਆ ਉੱਥੇ ਬੱਚੇ, ਕਾਫੀ ਬੱਚੇ ਸੀਗੇ। ਇਹਨੂੰ ਇਕੱਲੇ ਨੂੰ ਅੰਦਰ ਬੁਲਾ ਕੇ ਕਹਿੰਦਾ ਉਰੇ ਆ, ਪਹਿਲਾਂ ਕਹਿੰਦਾ ਪੈਸੇ ਲੈਣੇ ਆ, ਇਹ ਕਹਿੰਦੀ ਨਹੀਂ। ਫਿਰ ਇਹਦੇ ਨਾਲ ਅੰਦਰ ਹਰਕਤ ਕੀਤੀ ਗਲਤ ਜਾ ਕੇ। ਹਾਂਜੀ, ਫਿਰ ਇਹ ਰੋਂਦੇ ਰੋਂਦੇ ਘਰੇ ਆਏ। ਮੈਂ ਕੀ ਗੱਲ ਹੋਈ? ਕਹਿੰਦੀ ਉੱਥੇ ਬਾਬਾ ਘਬਰਾਏ, ਇਹਨੂੰ ਕੁਛ ਨਹੀਂ ਇਹਨੂੰ ਬੋਲਿਆ ਗਿਆ। ਮੈਨੂੰ ਉਹਨੇ ਸਾਰੀ ਕਹਾਣੀ ਦੱਸੀ, ਮੈਂ ਚਲੀ ਗਈ ਇੱਥੋਂ ਡਾਂਗ ਲੈ ਕੇ। ਫਿਰ ਅਸੀਂ ਵਾਧੂ ਕਾਰਵਾਈ ਜਿੰਨੀ ਹੋ ਸਕੀ ਅਸੀਂ ਕੀਤੀ। ਸਾਨੂੰ ਧੀ ਦਾ ਬੜਾ ਦੁੱਖ ਆਇਆ ਉਹਦੀ ਦਾ।
ਬਿਲਕੁਲ। ਬੇਟੀ ਦੀ ਉਮਰ ਕਿੰਨੀ ਹੈ?
ਹਾਂ, ਸਾਨੂੰ ਹੁਣ ਇਨਸਾਫ ਮਿਲਣ ਦੇ। ਬੇਟੀ ਦੀ ਉਮਰ ਹੈਗੀ ਹੈ ਜੀ ਮੇਰੀ 11 ਸਾਲ, ਪੰਜਵੀਂ ਕਲਾਸ ਵਿੱਚ ਪੜ੍ਹਦੀ।
ਕਿਹੜਾ ਗੁਰਦੁਆਰਾ ਸਾਹਿਬ ਕਿਹੜਾ ਵੱਜਦਾ?
ਸੈਦ ਕਮੀਰ ਗੁਰਦੁਆਰਾ ਵਾ ਜੀ।
ਇਹ ਭਿੰਡਰ ਕਲਾਂ ਰੋਡ ਦੇ ਉੱਪਰ?
ਹਾਂਜੀ।
ਅੱਛਾ, ਹੋਰ ਵੀ ਕੋਈ ਪਰਿਵਾਰ ਉੱਥੇ ਆਏ ਬਾਬੇ ਦੇ ਹੱਕ ਦੇ ਵਿੱਚ ਕੋਈ ਖੜੇ ਆ ਕੇ ਲੋਕ?
ਹੱਕ ਦੇ ਵਿੱਚ ਕਮੇਟੀ ਵਾਲੇ ਨੇ ਤਾਂ ਉਹ ਬੰਦੇ ਦੀ ਕੋਈ ਹਮਾਇਤ ਕੀਤੀ, ਪੁਲਿਸ ਪ੍ਰਸ਼ਾਸਨ ਨੇ ਵੀ ਉਹਦੀ ਕੀਤੀ। ਸਾਡੇ ਤਾਂ ਪਿੰਡ ਹੀ ਸਾਡੇ ਨਾਲ ਖੜਾ ਰਿਹਾ ਵਾ, ਹੋਰ ਤਾਂ ਸਾਰੇ ਪੁਲਿਸ ਨੇ ਵੀ ਸਾਡੇ ਜਿਹੜੇ ਮੁੰਡੇ ਕੁੜੀ ਲਈ ਲੜਦੇ ਸੀਗੇ ਉਹਨਾਂ ਤੇ ਲਾਠੀ ਚਾਰਜ ਕੀਤਾ।
ਅੱਛਾ, ਵੀਡੀਓ ਹੈਗੀ ਉਹਨਾਂ ਕੋਲ?
ਬਾਈ, ਸੱਟਾਂ ਵੀ ਵੀਡੀਓ ਵੀ ਬਕਾਇਦਾ ਬਣਾਈਆਂ ਵਾ।
ਹਾਂ, ਮੁੰਡਿਆਂ ਕੁੜੀਆਂ ਸਾਰਿਆਂ ਦੇ ਮਾਰੀਆਂ।
ਨਹੀਂ, ਪੁਲਿਸ ਨੇ ਲਾਠੀ ਚਾਰਜ ਕਿਉਂ ਕੀਤਾ ਕਿ ਬੇਟੀ
ਕਹਿੰਦੇ ਸਾਨੂੰ ਬੰਦਾ ਬਾਹਰ ਲਿਜਾਣ ਦਿਓ, ਅਸੀਂ ਆਪੇ ਇਹਨਾਂ ਤੇ ਕਾਰਵਾਈ ਕਰਾਂਗੇ ਜੀ।
ਅੱਛਾ ਜੀ, ਤੁਸੀਂ ਕਹਿੰਦੇ ਸੀ ਕਿ ਬੇਟੀ ਕਾਰਵਾਈ ਕਰ।
ਹਾਂਜੀ।
ਅਸੀਂ ਆਪ ਹੀ ਆਪ ਕਾਰਵਾਈ ਕਰੀਏ।
ਹਾਂ, ਅਸੀਂ ਤਾਂ ਖੁਦ ਸਜ਼ਾ ਦੇਣੀ ਸੀਗੀ ਅਸੀਂ।
ਅੱਛਾ ਜੀ।
ਹਾਂਜੀ, ਸਾਡੀ ਬੇਟੀ ਨਾਲ ਜਦੋਂ ਖੁਦ ਗਲਤ ਹੋਇਆ, ਅਸੀਂ ਖੁਦ ਸਜ਼ਾ ਦੇਵਾਂਗੇ।
ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਧਰਮਕੋਟ ਦੇ ਵਿੱਚ ਪਿੰਡ ਜਲਾਲਾਬਾਦ ਦੇ ਵਿੱਚ ਇੱਕ ਇਨਫੋਰਮੇਸ਼ਨ ਸਾਨੂੰ ਮੌਸੂਲ ਹੋਈ ਸੀ, ਜਿਸ ਵਿੱਚ ਇੱਕ ਛੋਟੀ ਬੱਚੀ ਨਾਲ ਜਿਹੜਾ ਛੇੜਛਾੜ ਦੀ ਘਟਨਾ ਵਾਪਰੀ ਸੀ। ਉਸ ਸੰਬੰਧ ਵਿੱਚ ਸਾਡੀ ਪੁਲਿਸ ਪਾਰਟੀ ਨੇ ਬੜੀ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਇਸ ਵਿੱਚ F number 205/25 under section 74 BNS ਤੇ 8 ਪੌਕਸੋ ਐਕਟ ਤਹਿਤ ਪਰਚਾ ਦਰਜ ਕੀਤਾ ਗਿਆ ਹੈ, ਜਿਸ ਸੰਬੰਧ ਵਿੱਚ ਜਿਹੜਾ ਦੋਸ਼ੀ ਹੈ ਕਰਮਜੀਤ ਸਿੰਘ, ਉਹਨੂੰ ਗ੍ਰਿਫਤਾਰ ਕਰ ਲਿਆ।